ਉੱਥੇ ਡਿੱਗੀ ਆ ਬਾਈ।
ਹੈ?
ਉੱਥੇ ਡਿੱਗੀ ਆ। ਖਾੜੂ ਨਾ ਤੋਂ ਪਤਾ ਨਹੀਂ।
ਬਾਹਰ ਵਾਣਾ ਯਾਰ ਨਾ।
ਜਿਹੜੀ ਫਿਰੋਜ਼ਪੁਰ ਡਿੱਗੀ, ਉਹਨੇ ਘਰ ਹੀ ਫੂਕਤਾ, ਨਾਲੇ ਬੰਦੇ ਫੂਕਤੇ।
ਹਾਂ, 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 ਹਾਂ।
ਉਹ ਉੱਥੇ ਵੀ ਡਿੱਗਿਆ ਫਿਰ, ਉਹ ਉੱਥੇ ਲਾ ਰੱਖਿਆ ਸੀ।
ਉੱਥੇ ਵੀ ਡਿੱਗਿਆ ਹੋਊ ਬਈ।
ਡਿੱਗੀ ਹੋਊ।
ਉੱਥੇ ਐਂ ਗਏ ਨੇ ਨਾ, ਟੁਕੜੇ ਖਿੰਡੇ ਨੇ ਕਿਤੇ।
ਉਹਦੀ ਫਿਰ ਜਾਂਚ ਵੀ ਕਰਦੇ ਹੋਣਗੇ ਨਾ ਇਹ।
ਉਹ ਲੜ ਪਏ ਪਿੰਡ, ਉਹ ਸਿੱਧੇ ਵਗ ਗਏ ਰਕਸ਼ਾ ਲੱਗ ਨਾ।
ਉੱਧਰ ਦੀ ਆਏ ਨਹੀਂ, ਵਗ ਗਏ ਉਹ।
ਯਾਰ ਦੇਖਣ ਨੂੰ ਤਾਂ ਕੀ, ਕਿਹੜਾ ਕੋਈ ਖਾਂਦਾ ਇਹਨੂੰ ਭੈਣ।
ਆ ਮਿੱਟੀ ਪੱਟੀ ਨੇ ਯਾਰ।
ਹਾਂ ਜੀ, ਆਹ ਮਿੱਟੀ ਪੱਟੀ ਹੈ।
ਰਾਜਨ ਜੀ, ਆਪਾਂ ਦੇਖੀ ਤੋਂ ਉਦੋਂ ਐਂ ਲੱਗਦੀ ਮੈਨੂੰ ਅੱਗ ਲੱਗੀ ਪੂਰੀ ਜ਼ੋਰ ਦੀ ਨਾ।
ਤੁਹਾਡਾ ਹੀ ਪਿੰਡ ਹੈ ਜੀ?
ਹਾਂ।
ਕਿੰਨੇ ਵਜੇ ਦਾ ਟਾਈਮ ਸੀ?
ਇਹ 2 ਵੱਜ ਕੇ 20 ਮਿੰਟ।
2 ਵੱਜ ਕੇ 20 ਮਿੰਟ। ਧਮਾਕਾ ਪੂਰਾ ਹੋਇਆ?
ਬਹੁਤ ਤਕੜਾ।
ਅੱਛਾ।
ਮੈਂ ਗੱਲ ਬਾਰ ਹੱਲ ਗਏ, ਮੰਜੇ ਹੱਲ ਗਏ ਪਏ ਨੇ।
ਹਾਂ, ਗੱਲ ਸੁਣਦੇ ਤਾਂ ਹੀ ਆ। ਸਾਡੇ ਪਿੰਡ ਦਾ ਤੱਕ ਵੀ ਸੁਣਿਆ ਜਿਹੜੇ ਬੰਦੇ ਜਾਗਦੇ ਸੀ ਯਾਰ।
ਤੁਹਾਡਾ ਕਿਹੜਾ ਪਿੰਡ?
ਹਾਕਮ ਵਾਲਾ।
ਅੱਛਾ, ਬਹੁਤ ਦੂਰ ਤੱਕ।
ਬੰਦੇ ਸਾਡੇ ਕੋਈ ਪਿਸ਼ਾਬ ਪਸ਼ੂਬ ਕਰਨ ਉੱਠੇ ਸੀ।
ਹਾਂ।
ਜਾਂ ਬੰਦਾ ਪੂਰੀ ਨਿਰਖ ਚ ਸੀ, ਜਾਂ ਕਈ ਵਾਰੀ ਸੁੱਤੇ ਸੁਭਾ ਜਾਂ ਖੇਤੋਂ ਆਇਆ ਕੋਈ ਬੰਦਾ, ਉਹ ਬੰਦੇ ਨੂੰ ਸੁਣੇ ਨੇ ਸਾਡੇ ਪਿੰਡੋਂ, ਮੈਂ ਕਿਉਂਕਿ ਜਮਾ ਫੁੱਲ ਪਤਾ ਲੱਗਿਆ ਆਪਣੇ ਪਿੰਡ ਨੂੰ। ਸੁੱਤੇ ਪਿਆਂ ਨੂੰ ਪਤਾ ਲੱਗਿਆ ਵੀ ਝੂਠ ਮਾਰੀ ਆਪਾਂ।
ਦੇਖਿਆ ਸੀ ਨੇ।
ਅੱਛਾ।
ਹਾਂ।
ਪੂਰਾ ਪੂਰਾ ਸੁਣਿਆ ਸਾਡੇ ਪਿੰਡ ਤੱਕ ਇਹਦਾ ਹੋਇਆ ਨਾ।
ਹਾਂ, ਬਹੁਤ ਪੜਾਕਾ ਜ਼ੋਰ ਦੀ ਪਿਆ ਹੈਗਾ।
2 ਵੱਜ ਕੇ ਕਿੰਨੇ ਰਹੇ?
20 ਮਿੰਟ।
ਇਹ ਬਈ ਮੱਲ ਸਿੰਘ ਵਾਲੇ ਦੀ ਖਬਰ ਹੈ।
ਖੜਕਾ ਬਹੁਤ ਕਰਿਆ।
ਆ ਮੱਲ ਸਿੰਘ ਵਾਲੇ ਦੇ ਨਿਵਾਸੀ ਆ ਸਾਰੇ।
ਹਾਂਜੀ।
ਕਹਿੰਦੇ ਬਹੁਤ ਜ਼ਿਆਦਾ ਧਮਾਕਾ ਹੋਇਆ ਪੂਰਾ।
2 ਵੱਜ ਕੇ 20 ਮਿੰਟ ਦਾ ਟਾਈਮ ਸੀ, ਬਹੁਤ ਜ਼ਿਆਦਾ ਧਮਾਕਾ ਹੋਇਆ ਜ਼ੋਰ ਦੀ। ਸਾਰਾ ਪਿੰਡ ਉੱਠ ਖੜਿਆ, ਗੁਰਦੁਆਰੇ ਵਾਲੇ ਭਾਈ ਜੀ ਬੋਲਿਆ ਗਾ।
ਅੱਛਾ।
ਫੇਰ ਲਾਈਟਾਂ ਲੂਟਾਂ ਬੰਦ ਹੋਈਆਂ ਨੇ।
ਠੀਕ ਹੈ ਜੀ।
ਆ ਵੀ ਬਈ ਡਿੱਗਿਆ ਹੋਇਆ ਅੱਗ ਦਾ ਕੁਛ ਇਹਦੇ।
ਫੇਰ ਉਦੋਂ ਬਾਅਦ ਵੀਡੀਓ ਪਈਆਂ ਨੇ ਸਾਰੀਆਂ। ਆਹ ਉਰੇ ਵੀ ਆਇਆ ਜੀ।
ਉਹ ਡਿੱਗਿਆ ਪਿਆ।
ਆਹ ਦੇਖੋ ਜੀ, ਅੱਗ ਦੇ ਨਿਸ਼ਾਨ ਪਏ।
ਹੈਂ? ਐਸੇ ਰਹੇ।
ਪੁਲਿਸ ਵੀ ਫਿਰ ਨਾਲ ਹੀ ਆਈ, ਉਹਦੀ ਬਾਅਦ 10 ਕੁ ਮਿੰਟਾਂ ਬਾਅਦ ਪੁਲਿਸ ਆ ਗਈ ਸੀ।
ਅੱਛਾ। ਆਹ ਦੇਖਾ ਡਿੱਗਿਆ ਇਹਦਾ ਉਰੇ ਆ ਕੇ, ਉਹ ਫੁੱਟ ਗਿਆ।
ਦੋ ਥਾਂ ਡਿੱਗਿਆ, ਉੱਥੇ ਕਿ ਇੱਥੇ?
ਦੋ ਤਿੰਨ ਥਾਵਾਂ ਤੇ ਸੀ।
ਉਧਰ ਵੀ ਡਿੱਗਿਆ ਹੋਇਆ। ਇੱਥੇ ਮੁਲਾਜ਼ਮ ਬੈਠੇ ਨੇ।
ਨਾ, ਇੱਕ ਤਾਂ ਨੀਵੇਂ ਪਾਣੀ ਚ ਤੀ ਯਾਰ, ਇੱਥੇ ਇਹਨਾਂ ਦੇ ਨਾ।
ਅੱਛਾ।
ਉਰੇ ਵੀ ਕੋਈ ਚੀਜ਼ ਆਇਆ ਹੈ ਨਾ ਇੱਥੇ।
ਆਹ ਡਿੱਗਿਆ।
ਉਹਦਾ ਕੋਈ ਸਵਾਹ ਉੱਡ ਕੇ ਆਈ ਹੈ ਕੋਈ।
ਕੋਈ ਚੀਜ਼ ਉੱਡ ਕੇ ਡਿੱਗੀ ਹੋਈ ਹੈ ਕੋਈ, ਜਦੋਂ ਫੁੱਟਿਆ ਨਾ ਇਹ, ਬਰੂਦ ਦਾ ਫੁੱਟ ਕੇ ਡਿੱਗਿਆ ਹੋਇਆ।
ਬਰੂਦ ਦਾ ਹੋਇਆ ਬਾਈ।
ਉਹ ਫੌਜੀ ਲੈ ਗਏ ਉਹਨੂੰ ਚੱਕ ਕੇ ਨਾ।
ਨਾਲ ਤਾਂ ਆਈ ਨਹੀਂ।
ਨਾ ਆਈ ਹੋਣੇ, ਉਹ ਆ ਕੇ ਫਿਰ ਉਹਦੀ ਉਹ ਕਰਨਗੇ ਨਾ।
ਚੱਕਣਗੇ ਆ ਜੀ।
ਤਾਂ ਉਹੀ ਚੱਕਣਗੇ।
ਇਹ ਤਾਂ ਪੁਲਿਸ ਆ ਜੀ।
ਭਦੌੜੀਆ ਹੋ ਕਰੀ ਜਾਂਦੇ ਨੇ ਨਾ, ਪਾਣੀ ਵੀ ਲੰਗਰ ਪਾਣੀ ਚੱਲੀ ਜਾਂਦਾ ਗੁਰਦੁਆਰੇ ਅਖੰਡ
ਉਹ ਬੰਦੇ ਤਾਂ ਵਗ ਗਏ ਯਾਰ, ਉਹਨਾਂ ਨੂੰ ਕਿਉਂ ਜਾਣ ਦਿੱਤਾ?
ਉਹ ਲੈ
ਫਿਰ ਉਹ ਲੰਗਰ ਪਾਣੀ ਲੈ ਆਉਂਦੇ ਨਾ, ਪਿੰਡ ਚ ਅਖੰਡ ਪਾਠ ਵੀ ਹੈ, ਉੱਥੋਂ ਰੋਟੀ ਪਾਣੀ ਆਇਆ ਇਹਨਾਂ ਵਾਸਤੇ, ਪੁਲਿਸ ਵਾਲਿਆਂ ਵਾਸਤੇ।
ਇਹ ਫਿਰ ਉਹ ਆ ਕੇ ਫੌਜ ਇਹਨੂੰ ਕੋਈ ਉਹ ਕਰਕੇ ਦੇਖੂਗੀ ਵੀ ਕੀ ਇਹਦੇ ਵਿੱਚ ਦੁਬਾਰੇ ਤਾਂ ਨਹੀਂ ਕਿਤੇ ਇਹ ਉਹ ਹੁੰਦਾ।
ਵੀ ਚੱਲਦਾ।
ਓਕੇ, ਹੋਰ ਫੌਜ ਤਾਂ ਪੱਕਾ ਕੰਮ ਕਰੂ।
ਹਾਂ, ਉਹ ਤੈਨੂੰ ਚੱਕ ਕੇ ਲਿਆਣਗੇ।
ਲਿਜਾਣਗੇ ਵੀ ਤਾਂ ਇਹਦੇ ਕਹਿੰਦੇ ਉਹ ਵੀ ਹੁੰਦੀ ਨੇ।
ਮਰੀ ਜਾਂਦੀ ਸੀ ਨਾ।
ਦਰਖਤ ਥੋੜੀ ਇਹ ਭਾਵੇਂ ਦਾ ਖੰਡਿਆ ਪਿਆ।
ਆ ਲਿਆਓ ਪਿਆ।
ਇੱਥੋਂ ਡਿੱਗ ਕੇ ਫੇਰ ਖਿੰਡ ਕੇ ਉਹ ਟੁੱਟ ਟੁੱਟੇ ਡਿੱਗੇ ਉਧਰ ਸਾਰੇ।
ਪੂਰਾ ਬਲਾਸਟ ਹੋਇਆ 2:25 ਮਿੰਟਾਂ ਤੇ।
ਇਹ
ਨਾ ਨਾ, 20 ਤੇ।
20 ਤੇ ਹੋਇਆ, 2:20 ਮਿੰਟ ਤੇ ਬਲਾਸਟ ਹੋਇਆ।
ਆ ਇੱਧਰ ਹੀ ਦੇਖੋ। ਹੈਲੋ। ਓਏ ਆ ਵਿੱਚ ਤੁਸੀਂ ਪਈ ਆ ਓਏ।
ਓਏ ਵਿੱਚ ਨਾ ਜਾਇਓ।
ਵਿੱਚ ਇਧਰ ਪਾਸੇ ਜੋ ਵਿੱਚ ਪਈ ਆ, ਅੱਧੀ ਵਿੱਚ ਖੁੱਬੀ ਪਈ ਆ ਇਹ, ਅੱਧੀ ਵਿੱਚ ਪਈ ਆ।
ਉਹਦੇ ਵਿੱਚ ਪਈ ਆ ਐਂ ਗੁੜ ਗਈ ਭੈਣ ਦੇ ਯਾਰ ਦੀ।
ਆ ਦੇਖ ਇਧਰੋਂ ਭੈਣ।
ਕੇਲੇ ਵਾਲੀ ਦਵਾਈ ਜੀ ਵਰਗੀ ਮੁਸ਼ਕ ਨਹੀਂ।
ਸਾਈਡ ਤੇ ਹੋਏ ਬਾਈ। ਹੈਲੋ, ਉਹ ਦੂਰ ਹੋ ਜਾ, ਦੂਰ ਮੁੰਡਿਓ। ਆ ਪਿਆ, ਆ ਪਿਆ ਬਈ, ਆ ਜਾਓ ਪਿਆ।
ਆਹੇ ਜਿਹਾ ਕੁਝ ਹੋਊਗਾ।
ਐਂ ਦਾ ਕੀ ਹੁੰਦਾ?
ਉਹ ਰੱਖ ਲਾ ਕਰੋ ਇੱਥੇ।
ਹਨਾ ਗੁਰਦੀਪ, ਇਧਰੋਂ ਆਇਆ ਡਿੱਗੀ।
ਹਾਂ ਹਾਂ, ਇਧਰੋਂ ਆ ਗਿਆ। ਇਹ ਪਤਾ ਗੱਲ ਕੀ ਹੈ ਯਾਰ, ਇਹ ਜਾਂਦੀ ਹੁਣੀ ਸਿੱਧੀ, ਇਹ ਆਪਣੇ ਨੇ ਵਿੱਚ ਮਾਰ ਕੇ ਭੰਨੀ ਹੈ।
ਉਹਦਾ ਨੇੜੇ ਆ ਘਰ ਦੇ ਆ ਉੱਥੇ, ਐ ਲਾਏ ਮੈਂ ਉੱਥੇ ਚੱਲਾਂ।
ਕੋਈ ਨਹੀਂ, ਉੱਥੇ ਚੱਲ ਵੜਦੇ ਆਪਾਂ।
ਇਹ ਤੁਹਾਨੂੰ ਵੀਡੀਓ ਦਿਖਾ ਦੇਣਾ, ਤੁਹਾਨੂੰ ਪਤਾ ਲੱਗ ਜੂ ਕਰਾ।
ਕੋਈ ਨਾ।